ਹੁਣ ਗੱਲ ਕਰਾਂਗੇ ਖੇਡ ਜਗਤ ਤੋਂ। ਇੱਕ ਖਬਰ ਆ ਰਹੀ ਹੈ, ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਛੱਬੀ ਦੇ ਵਿੱਚ ਭਾਰਤੀ ਟੀਮ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਤਾਂ ਛੇਵੀਂ ਵਾਰ ਟਰੋਫੀ ਆਪਣੇ ਨਾਮ ਕੀਤੀ ਗਈ ਹੈ। ਵਿਸ਼ਵ ਕੱਪ ਦੀ ਟੀਮ ਦੇ ਵਿੱਚ ਪਟਿਆਲਾ ਦੇ ਰਹਿਣ ਵਾਲੇ Vihan Malhotra ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਸ ਦੇ ਨਾਲ ਹੀ ਇਹ ਖਿਡਾਰੀ ਜੋ ਨੇ ਵਿਹਾਨ ਨੇ ਵਿਸ਼ਵ ਕੱਪ ਦੇ ਵਿੱਚ ਬੱਲੇ ਅਤੇ ਗੇਂਦ ਦੋਵਾਂ ਦੇ ਨਾਲ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਜਿੱਤ ਤੋਂ ਬਾਅਦ ਖੁਸ਼ੀ ਦੀ ਲਹਿਰ ਹੈ।
ਭਾਰਤ ਅਤੇ ਇੰਗਲੈਂਡ ਦੇ ਵਿੱਚ ਅੰਡਰ ਉੱਨੀ ਮੁਕਾਬਲੇ ਦੇ ਵਿੱਚ ਭਾਰਤ ਨੇ ਇੰਗਲੈਂਡ ਦੀ ਟੀਮ ਨੂੰ ਬੁਰੀ ਤਰ੍ਹਾਂ ਹਰਾਇਆ, ਤਾਂ ਉਹਦੇ ਵਿੱਚ ਇੱਕ ਖਿਡਾਰੀ Vihan Malhotra, ਜੋ ਕਿ ਵਾਈਸ ਕੈਪਟਨ ਵੀ ਹੈ ਭਾਰਤੀ ਟੀਮ ਦੇ ਅੰਡਰ ਉੱਨੀ ਦੇ, ਉਹਨਾਂ ਵੱਲੋਂ ਵੀ ਬਹੁਤ ਵਧੀਆ ਪਰਫਾਰਮੈਂਸ ਕੀਤੀ ਗਈ ਹੈ। ਮੇਰੇ ਨਾਲ ਇਸ ਵਕਤ ਉਹਨਾਂ ਦੇ ਮਾਤਾ ਪਿਤਾ ਮੌਜੂਦ ਨੇ, ਅਹ ਗੱਲ ਕਰਾਂਗੇ ਇਸ ਖੁਸ਼ੀ ਪਲ ਦੇ। ਸਰ, ਸਭ ਤੋਂ ਪਹਿਲਾਂ Vihan Malhotra ਵੀ ਉਸ ਅੰਡਰ ਉੱਨੀ ਟੀਮ ਦਾ ਇੱਕ ਪਾਰਟਿਸਪੇਟ ਸੀਗਾ, ਖਿਡਾਰੀ ਸੀ, ਵਾਈਸ ਕੈਪਟਨ ਵੀ ਸੀ, ਉਸ ਟੀਮ ਜਿੱਤੀ ਹੈ, ਇੰਗਲੈਂਡ ਨੂੰ ਹਰਾਇਆ। ਦੋ ਪਲ ਜਿਹੜੇ ਖੁਸ਼ੀ ਦੇ ਸਾਡੇ ਨਾਲ ਸਾਂਝੇ ਕਰੇ।
ਬਿਲਕੁਲ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਐਡੀ ਵੱਡੀ ਟੀਮ ਦੇ ਨਾਲ ਮੁਕਾਬਲਾ ਸੀਗਾ, ਬਰਾਬਰ ਦਾ ਮੁਕਾਬਲਾ ਸੀ ਔਰ ਇਹਨਾਂ ਨੇ ਇੰਨੇ ਵੱਡੇ ਮਾਰਜਨ ਸੌ ਰਨਾਂ ਤੋਂ ਟੀਮ ਨੂੰ ਹਰਾਇਆ ਤੇ ਟੂਰਨਾਮੈਂਟ ਸਾਰਾ ਹੀ ਬਹੁਤ ਵਧੀਆ ਗਿਆ। ਤੇ ਸਾਡੇ ਲਈ ਤਾਂ ਬਹੁਤ ਫਖਰ ਦੀ ਗੱਲ ਹੈ ਕਿ ਬੱਚਾ under nineteen world cup India ਲੈ ਕੇ ਆ ਰਿਹਾ ਹੈਗਾ ਤੇ ਸਾਨੂੰ ਬਹੁਤ ਹੀ ਮਾਣ ਹੈ ਇਸ ਤੇ।
ਬਿਲਕੁਲ ਸਰ, ਵਾਈਸ ਕੈਪਟਨ ਸੀ।
ਹਾਂਜੀ ਹਾਂ, ਟੀਮ ਦਾ ਉਹ ਵਾਈਸ ਕੈਪਟਨ ਰਿਹਾ ਹੈਗਾ ਔਰ ਪਹਿਲਾਂ ਲੀਗ ਮੈਚਸ ਦੇ ਵਿੱਚ ਦੋ ਟੂਰਨਾਮੈਂਟ, ਮਤਲਬ ਦੋ ਮੈਚਸ ਦੇ ਵਿੱਚ ਉਹਨੂੰ ਪਲੇਅਰ ਆਫ the match ਵੀ ਮਿਲਿਆ। ਬੰਗਲਾਦੇਸ਼ ਦੇ ਅਗੇਂਸਟ ਉਹਨੇ ਚਾਰ ਵਿਕਟਾਂ ਲਿੱਤੀਆਂ ਸੀ। ਇਹੋ ਜਿਹੀ ਸਟੇਜ ਸੀ ਮੈਚ ਦੇ ਵਿੱਚ ਜਦੋਂ ਐਂ ਲੱਗ ਰਿਹਾ ਸੀਗਾ ਵੀ ਇੰਡੀਆ ਬਹੁਤ ਵੀਕ ਸਟੇਜ ਤੇ ਹੈ, ਤੇ ਉਸ ਮੂਮੈਂਟ ਤੇ ਆ ਕੇ ਉਹਨੇ ਬੋਲਿੰਗ ਕੀਤੀ ਤੇ ਚਾਰ ਆਊਟ ਕੀਤੇ ਤੇ ਉਹ ਮੈਚ ਉਹਦੇ ਹੱਥ 'ਚ, ਇੰਡੀਆ ਦੇ ਹੱਥ 'ਚ ਆਇਆ, ਇੰਡੀਆ ਦੀ ਫੇਵਰ 'ਚ ਹੋਇਆ। ਉਹਨੇ ਉਸ ਤੋਂ ਪਹਿਲਾਂ ਬੜੀਆਂ ਅੱਛੀ, ਕਿਉਂਕਿ ਉਹ ਆਲਰਾਊਂਡਰ ਹੈਗਾ, ਕੈਚਿਸ ਬੜੀਆਂ ਫੜੀਆਂ, ਫੀਲਡਿੰਗ, ਰਨ ਆਊਟਸ। ਫਿਰ ਜਦੋਂ ਜ਼ਿੰਬਾਬਵੇ ਦੇ ਅਗੇਂਸਟ ਮੈਚ ਸੀਗਾ, ਉਹਦੇ ਤੇ ਇੱਕ ਸੌ ਨੌ ਨਾਟ ਆਊਟ ਆਇਆ। ਤਾਂ ਮੈਚ ਦੇ ਵਿੱਚ ਵੈਸੇ ਸਭ ਨੇ ਕੰਟਰੀਬਿਊਸ਼ਨ ਕੀਤੀ, ਤਾਂ ਐਜ਼ ਅ ਟੀਮ ਇਹ ਸਾਰੇ ਖੇਡੇ ਹੈ, ਤਾਂ ਵਿਹਾਨ ਦੀ ਵੀ ਕੰਟਰੀਬਿਊਸ਼ਨ ਬਹੁਤ ਵੱਡੀ ਰਹੀ ਹੈ, ਤਾਂ ਇਸ ਕਰਕੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ ਵੀ ਇਹ।
ਬਿਲਕੁਲ, ਹੁਣ ਮੈਂ ਮਾਤਾ ਜੀ ਨਾਲ ਵੀ ਗੱਲ ਕਰੂੰਗਾ। ਕਿੱਦਾਂ Vihan Malhotra ਨਾ ਹੁਣ ਇੱਕ ਉਹ ਟੀਮ ਦਾ ਪਾਰਟਿਸਪੇਟ ਸੀਗਾ, ਵਾਈਸ ਕੈਪਟਨ ਸੀ, ਜਿਹਨੇ ਜਿਹੜਾ ਹੈਗਾ ਅੰਡਰ ਨਾਈਨਟੀਨ ਦੇ ਵਿੱਚ ਇੰਗਲੈਂਡ ਦੀ ਟੀਮ ਨੂੰ ਹਰਾਇਆ ਹੈ। ਸਭ ਤੋਂ ਖੁਸ਼ੀ ਦੇ ਪਲ ਕੀ ਕੀ ਹੈ ਸਭ ਤੋਂ ਪਹਿਲਾਂ?
ਬਹੁਤ ਖੁਸ਼ੀ ਦੀ ਗੱਲ ਹੈ। ਦੇਖੋ, ਸਾਡੇ ਤੋਂ ਨਾ ਸਾਡੇ ਤਾਂ ਆਪਣੀਆਂ ਆਪਣੀਆਂ ਇਮੋਸ਼ਨਸ ਕੰਟਰੋਲ ਨਹੀਂ ਹੋ ਰਹੀਆਂ ਔਰ ਐਂ ਲੱਗ ਰਿਹਾ ਕਿ ਬੱਚਾ ਕਦੋਂ ਘਰ ਆਏ ਤੇ ਅਸੀਂ ਉਹਨੂੰ ਗਲੇ ਲਗਾ ਕੇ ਸੈਲੀਬ੍ਰੇਟ ਕਰੀਏ, ਕਿਉਂਕਿ ਪਿਛਲਾ ਸਾਰਾ ਸਾਲ ਬਹੁਤ ਟੂਰਿੰਗ ਰਹੀ ਹੈ ਔਰ ਕਦੀ ਦੋ ਚਾਰ ਦਿਨ ਲਈ ਘਰ ਆਉਂਦਾ ਸੀਗਾ। ਤਾਂ ਜਦੋਂ ਵੀ ਮੇਰੀ ਗੱਲ ਹੁੰਦੀ ਹੈ, ਇਹੀ ਕਹਿੰਦਾ ਕਿ ਮੰਮੀ, ਘਰ ਦੇ ਖਾਣੇ ਦੀ ਬਹੁਤ ਯਾਦ ਆ ਰਹੀ ਹੈ, ਬਹੁਤ ਦਿਲ ਕਰ ਰਿਹਾ ਕਿ ਮੈਂ ਘਰ ਆਵਾਂ ਜਲਦੀ। ਸੋ ਬਹੁਤ, ਮਤਲਬ ਮੈਨੂੰ ਮੈਂ ਬਿਆਨ ਨਹੀਂ ਕਰ ਸਕਦੀ, ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਇੱਕ ਇੰਨਾ ਵੱਡਾ ਟਾਈਟਲ ਔਰ ਆਪਣੇ ਦੇਸ਼ ਦਾ ਨਾਮ ਦੇਸ਼ ਲਈ ਕਰਨਾ ਬਹੁਤ ਵੱਡੀ ਗੱਲ ਹੈ ਤੇ ਅਸੀਂ ਬਹੁਤ ਲੱਕੀ ਹਾਂ ਕਿ ਸਾਡੇ ਬੇਟੇ ਨੇ ਇਹੋ ਜਿਹਾ ਕੰਮ ਕੀਤਾ। ਔਰ ਬਹੁਤ ਵੱਡੀ ਤਪੱਸਿਆ, ਅਸੀਂ ਦੋਨੋਂ ਪ੍ਰੋਫੈਸ਼ਨਲ ਹਾਂ, ਸਾਨੂੰ ਲੱਗਦਾ ਸੀ ਪੜ੍ਹਾਈ ਕਰਨੀ ਔਖੀ ਹੈ, ਬਟ ਗੇਮਸ ਦੀ ਜਿਹੜੀ ਤਪੱਸਿਆ ਉਸ ਤੋਂ ਵੀ ਜ਼ਿਆਦਾ ਔਖੀ ਹੈ ਬਹੁਤ।
Thank you. ਅਸੀਂ ਵੀ ਦੁਆ ਕਰਦੇ ਹਾਂ ਕਿ ਵਿਹਾਨ ਹੋਰ ਵੀ ਅੱਗੇ ਜਾਵੇ ਤੇ ਤੁਹਾਡਾ ਮਾਂ-ਬਾਪ ਦਾ ਨਾਮ ਨਹੀਂ ਬਲਕਿ ਦੇਸ਼ ਦਾ ਨਾਮ ਵੀ ਰੋਸ਼ਨ ਕਰੇ। ਸੋ ਇਹ ਸਨ Vihan Malhotra ਦੇ ਮਾਤਾ ਪਿਤਾ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਬੜੇ ਇਮੋਸ਼ਨਲ ਨੇ ਤੇ ਖੁ- ਖੁਸ਼ੀ ਦੇ ਪਲ ਵੀ ਸਾਡੇ ਨਾਲ ਸਾਂਝੇ ਕੀਤੇ। ਦੱਸਦੇ ਕਿ Vihan Malhotra ਉਸ ਕ੍ਰਿਕਟ ਭਾਰਤੀ ਅੰਡਰ ਉੱਨੀ ਟੀਮ ਦਾ ਇੱਕ ਵਾਈਸ ਕੈਪਟਨ ਹੈ, ਜਿਨ੍ਹਾਂ ਨੇ ਕੱਲ ਭਾਰਤ ਇੰਗਲੈਂਡ ਨੂੰ ਭਾਰਤ ਇੰਗਲੈਂਡ ਦੇ ਮੈਚ ਦੇ ਵਿੱਚ ਇੰਗਲੈਂਡ ਨੂੰ ਬੁਰੀ ਤਰ੍ਹਾਂ ਹਰਾਇਆ ਸੀ। ਪਟਿਆਲਾ ਤੋਂ ਗੁਰਿੰਦਰ ਸਿੰਘ, ਜ਼ੀ ਮੀਡੀਆ।
ਤਾਂ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਛੱਬੀ ਦੇ ਵਿੱਚ ਭਾਰਤੀ ਟੀਮ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ ਅਤੇ ਛੇਵੀਂ ਵਾਰ ਟਰੋਫੀ ਆਪਣੇ ਨਾਮ ਕੀਤੀ। ਵਿਸ਼ਵ ਕੱਪ ਦੀ ਟੀਮ ਦੇ ਵਿੱਚ ਪਟਿਆਲਾ ਦੇ ਰਹਿਣ ਵਾਲੇ Vihan Malhotra ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਔਰ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ।